ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। AjitPawar ਜੋ ਕਿ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਸਨ, ਕੱਲ ਇੱਕ ਪ੍ਰੋਗਰਾਮ ਦੇ ਲਈ ਉਹਨਾਂ ਨੇ ਆਪਣੇ ਪ੍ਰਾਈਵੇਟ ਜੈਟ ਦੇ ਵਿੱਚ ਉਡਾਨ ਭਰੀ ਤੇ ਕੁਝ ਹੀ ਪਲਾਂ ਬਾਅਦ ਕਰੀਬ ਪੌਣੇ ਨੌਂ ਵਜੇ ਉਹਨਾਂ ਦਾ ਜੋ ਜਹਾਜ਼ ਹੈ ਉਹ ਬਾਰਾਮਤੀ ਮਹਾਰਾਸ਼ਟਰ ਦੇ ਵਿੱਚ ਉਸ ਦੇ ਕੋਲ ਕ੍ਰੈਸ਼ ਹੋ ਜਾਂਦਾ ਤੇ ਉਸ ਦੇ ਵਿੱਚ ਸਵਾਰ ਸਾਰੇ ਲੋਕਾਂ ਦੀ ਮੌਤ ਹੋ ਜਾਂਦੀ ਹੈ ਸਣੇ AjitPawar ਦੇ। ਉਸ ਦੀ ਹੁਣ ਸੀਸੀਟੀਵੀ ਵੀਡੀਓ ਵੀ ਸਾਹਮਣੇ ਆ ਗਈ ਹੈ ਅਲੱਗ-ਅਲੱਗ ਐਂਗਲ ਤੋਂ। ਤੁਹਾਨੂੰ ਯਾਦ ਹੋਣਾ ਕਿ ਜਦੋਂ ਅਹਿਮਦਾਬਾਦ ਦੇ ਵਿੱਚ planecrash ਹੋਇਆ ਸੀ ਏਅਰ ਇੰਡੀਆ ਦਾ, ਤਾਂ ਉਸ ਦਾ ਵੀ ਇੱਕ ਵੀਡੀਓ ਰਿਕਾਰਡ ਹੋ ਗਿਆ ਸੀ ਜੋ ਸ਼ਾਇਦ ਇਤਿਹਾਸ ਬਣ ਗਿਆ ਤੇ ਇਤਿਹਾਸ ਦੇ ਵਿੱਚ ਉਹਦੀ ਚਰਚਾ ਬਾਰ-ਬਾਰ ਹੋਏਗੀ। ਤੇ ਇਸ ਵੀਡੀਓ ਨੂੰ ਵੀ ਕੁਝ ਇਸ ਤਰ੍ਹਾਂ ਹੀ ਦੇਖਿਆ ਜਾਣਾ ਚਾਹੀਦਾ ਜੋ ਸੀਸੀਟੀਵੀ ਵੀਡੀਓ ਹੁਣ ਸਾਹਮਣੇ ਆਇਆ। ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਾਰਾਮਤੀ, ਜਦੋਂ ਕੱਲ AjitPawar ਨੇ ਇੱਕ ਪ੍ਰੋਗਰਾਮ ਦੇ ਲਈ ਜਾਣਾ ਸੀ, ਇੱਕ ਰੈਲੀ ਦੇ ਨਾਲ ਸੰਬੰਧਿਤ ਬੈਠਕ ਨੂੰ ਸੰਬੋਧਨ ਕਰਨਾ ਸੀ, ਪਰ ਉਸੇ ਸਮੇਂ ਇੱਕ ਇਮਾਰਤ ਵਿੱਚ ਲੱਗਿਆ ਸੀਸੀਟੀਵੀ ਦੇ ਵਿੱਚ ਇਹ ਸਭ ਕੁਝ ਕੈਦ ਹੋ ਗਿਆ। ਇਹ ਤਸਵੀਰ ਕੱਲ ਕਰੀਬ ਪੌਣੇ ਨੌਂ ਵਜੇ ਦੀ ਹੈ। ਇੱਕ ਜੋ ਟਾਈਮ ਹੈ ਉਹ ਵੀ ਤੁਹਾਨੂੰ ਸਕਰੀਨ ਤੇ ਚੱਲਦਾ ਦਿਖਾਈ ਦੇ ਰਿਹਾ, ਅੱਜ ਅੱਠ ਵੱਜ ਕੇ ਛਿਆਲੀ ਮਿੰਟ ਦਾ, ਜਦੋਂ ਇਹ ਜਹਾਜ਼ ਆਪਣਾ ਕੰਟਰੋਲ ਖੋ ਕੇ ਲੈਂਡ ਕਰਨ ਦੀ ਕੋਸ਼ਿਸ਼ ਕਰਦਾ ਤੇ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ, ਉਸ ਤੋਂ ਬਾਅਦ ਕੁਝ ਹੀ ਸੈਕਿੰਡ ਬਾਅਦ ਇੱਕ ਧੂਏ ਦਾ ਤੇ ਅੱਗ ਦਾ ਵੱਡਾ ਗੁਬਾਰ ਪੂਰੇ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਦਾ। ਲੋਕ ਭੱਜ ਕੇ ਪਹੁੰਚਦੇ ਨੇ ਇਸ ਥਾਂ ਤੇ। ਤੁਸੀਂ ਇਹ ਵੀਡੀਓ ਉਸੇ ਤਰ੍ਹਾਂ ਹੀ ਦੇਖ ਸਕਦੇ ਹੋ ਜਦੋਂ ਅਹਿਮਦਾਬਾਦ ਦੇ ਵਿੱਚ ਕੁਝ ਮਹੀਨੇ ਪਹਿਲਾਂ ਇੱਕ ਜਹਾਜ਼ ਹਾਦਸਾ ਹੋਇਆ ਸੀ ਤੇ ਉਸੇ ਤਰ੍ਹਾਂ ਦਾ ਹੀ ਜੋ ਧੂੰਆਂ ਸੀ, ਜੋ ਅੱਗ ਦੇ ਭਾਂਬੜ ਸੀ, ਇਸੇ ਤਰ੍ਹਾਂ ਉੱਠੇ ਸਨ। ਤਾਂ AjitPawar ਦੇ ਸੀਸੀਟੀਵੀ ਵੀਡੀਓ ਦਾ, AjitPawar ਦੇ ਜੋ ਹਾਦਸਾ ਹੋਇਆ ਉਹਨਾਂ ਦੇ ਜਹਾਜ਼ ਨਾਲ, ਉਸ ਦਾ ਸੀਸੀਟੀਵੀ ਵੀਡੀਓ ਹੁਣ ਲਗਾਤਾਰ ਵਾਇਰਲ ਹੋ ਰਿਹਾ ਤੇ ਲੋਕ ਇਹ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ ਕਿ ਆਖਿਰਕਾਰ ਇਹ ਹਾਦਸਾ ਕੀ ਸਿਰਫ ਤਕਨੀਕੀ ਖਰਾਬੀ ਕਰਕੇ ਹੋਇਆ ਜਾਂ ਕੋਈ ਹੋਰ ਵੀ ਕਾਰਨ ਸੀ ਇਸ ਦੇ ਪਿੱਛੇ। ਬਹੁਤ ਸਾਰੇ ਲੋਕ ਇਸ ਦੇ ਇਸ ਹਾਦਸੇ ਨੂੰ ਲੈ ਕੇ ਸਵਾਲ ਵੀ ਚੁੱਕ ਰਹੇ ਨੇ। ਖੈਰ, ਕੱਲ ਜਦੋਂ ਇਹ ਹਾਦਸਾ ਹੋਇਆ, ਇਹ ਮੰਦਭਾਗੀ ਖਬਰ ਪੂਰੇ ਭਾਰਤ ਵਿੱਚ ਫੈਲੀ ਕਿ ਮਹਾਰਾਸ਼ਟਰ ਦੇ ਇੱਕ ਵੱਡੇ ਆਗੂ AjitPawar, ਉਪ ਮੁੱਖ ਮੰਤਰੀ ਸਨ ਮਹਾਰਾਸ਼ਟਰ ਦੇ, ਉਹ ਉਸ ਦੁਨੀਆ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਸਵੀਰਾਂ ਦੋ ਤੁਹਾਡੇ ਸਾਹਮਣੇ ਨੇ, ਇੱਕ ਤਸਵੀਰ ਜੋ ਸੀਸੀਟੀਵੀ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਸੀਸੀਟੀਵੀ ਤੋਂ ਬਾਅਦ ਜੋ ਗਰਾਊਂਡ ਤੇ ਦੇਖਣ ਨੂੰ ਮਿਲਿਆ। ਲੋਕ, ਸਥਾਨਕ ਲੋਕ ਸਭ ਤੋਂ ਪਹਿਲਾਂ ਮੌਕੇ ਤੇ ਪਹੁੰਚੇ, ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਆਖਿਰਕਾਰ ਇਹ ਹੋਇਆ ਕੀ ਹੈ। ਫਿਰ ਸਥਾਨਕ ਪ੍ਰਸ਼ਾਸਨ ਨੂੰ ਖਬਰ ਲੱਗਦੀ ਹੈ ਕਿ ਇਹ AjitPawar ਦਾ ਉਹੀ ਜਹਾਜ਼ ਹੈ ਜੋ ਰਡਾਰ ਤੋਂ ਅਚਾਨਕ ਗਾਇਬ ਹੋਇਆ ਤੇ ਇੱਥੇ ਜ਼ਮੀਂਦੋਜ਼ ਹੋ ਗਿਆ ਤੇ ਇਸੇ ਥਾਂ ਤੇ ਜੋ ਪੰਜ ਲੋਕ ਸਵਾਰ ਸਨ, AjitPawar ਖੁਦ, ਉਹਨਾਂ ਦਾ ਸਿਕਿਉਰਿਟੀ ਗਾਰਡ ਤੇ ਤਿੰਨ ਕਰੂ ਮੈਂਬਰ, ਕੋ ਪਾਇਲਟ, ਪਾਇਲਟ ਤੇ ਫਲਾਈਟ ਅਟੈਂਡੈਂਟ, ਪੰਜੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤੇ ਇਹ ਜੋ ਮਲਬਾ ਹੈ ਉਹ ਸੜਦਾ ਹੋਇਆ ਦਿਖਾਈ ਦੇ ਰਿਹਾ ਸੀ। ਲੋਕਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਕਾਫੀ ਦੇਰ ਹੋ ਚੁੱਕੀ ਸੀ। ਤੇ ਉਸ ਤੋਂ ਕਰੀਬ-ਕਰੀਬ ਚੌਵੀ ਘੰਟੇ ਬਾਅਦ ਆ ਤਸਵੀਰ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜੋ ਬਾਰਾਮਤੀ ਦੀ ਇਹ ਤਸਵੀਰ ਤੁਸੀਂ ਦੇਖ ਰਹੇ ਹੋ। AjitPawar ਦੇ ਸੰਸਕਾਰ ਮੌਕੇ ਵੱਡਾ ਇਕੱਠ, ਉਹਨਾਂ ਨੂੰ ਚਾਹਣ ਵਾਲਿਆਂ ਦਾ ਵੱਡਾ ਇਕੱਠ, ਉਹਨਾਂ ਦੀ ਪਾਰਟੀ ਦੇ ਵਰਕਰਾਂ ਦਾ ਇਕੱਠ ਤੇ ਜੋ ਲੋਕ AjitPawar ਨਾਲ ਜੁੜੇ ਹੋਏ ਸਨ ਉਹ ਸਾਰੇ ਲੋਕ ਪੁਣੇ ਦੇ ਬਾਰਾਮਤੀ ਇਸ ਇਲਾਕੇ ਦੇ ਵਿੱਚ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਉੱਥੇ ਪਹੁੰਚੇ ਹੋਏ ਸਨ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ। ਬਹੁਤ ਘੱਟ ਤਸਵੀਰਾਂ ਅਕਸਰ ਦੇਖਣ ਨੂੰ ਮਿਲਦੀਆਂ ਨੇ ਜਦੋਂ ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਏਗੀ ਉੱਥੇ ਤੱਕ AjitPawar ਦੇ ਚਾਹਣ ਵਾਲਿਆਂ ਦਾ, ਉਹਨਾਂ ਦੇ ਸਮਰਥਕਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ। ਮੰਚ ਇੱਕ ਪਾਸੇ ਲਗਾਇਆ ਗਿਆ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਜੋ ਦਿੱਲੀ ਤੋਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸਨ ਸਿਆਸਤ ਨਾਲ ਸੰਬੰਧਿਤ, ਉਹ ਵੀ ਪਹੁੰਚੀਆਂ ਹੋਈਆਂ ਸਨ ਤੇ ਲੋਕ ਭਿੱਜੀਆਂ ਅੱਖਾਂ ਦੇ ਨਾਲ AjitPawar ਨੂੰ ਆਖਰੀ ਵਿਦਾਇਗੀ ਦੇ ਰਹੇ ਸਨ। ਦੇਖਣ ਨੂੰ ਮਿਲਦੀ ਹੈ। ਜੋ ਤੁਸੀਂ ਦੇਖ ਰਹੇ ਹੋ, ਇਹ ਡਰੋਨ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੋ ਬਾਰਾਮਤੀ ਤੋਂ ਸਾਹਮਣੇ ਆਈਆਂ ਨੇ ਅੱਜ ਸਵੇਰੇ ਜਦੋਂ ਉਹਨਾਂ ਦਾ ਸੰਸਕਾਰ ਕੀਤਾ ਗਿਆ। ਸੰਸਕਾਰ ਮੌਕੇ ਜੋ ਸਿਆਸਤ ਨਾਲ ਸੰਬੰਧਿਤ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸਨ, ਜਿਸ ਦੇ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਪਹੁੰਚੇ ਹੋਏ ਸਨ। ਇਸ ਤੋਂ ਇਲਾਵਾ ਕਲਾ ਜਗਤ ਦੇ ਨਾਲ ਸੰਬੰਧਿਤ ਬਹੁਤ ਸਾਰੇ ਸ਼ਖਸੀਅਤਾਂ ਜੋ ਇੱਥੇ ਅੱਜ ਪਹੁੰਚੀਆਂ ਹੋਈਆਂ ਸਨ ਆਖਰੀ ਵਿਦਾਇਗੀ ਦੇਣ ਦੇ ਲਈ। ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਅਮਿਤ ਸ਼ਾਹ, ਉਹਨਾਂ ਤੋਂ ਇਲਾਵਾ ਮਹਾਰਾਸ਼ਟਰ ਦੇ ਜੋ ਮੁੱਖ ਮੰਤਰੀ ਨੇ ਉਹ ਵੀ ਦਿਖਾਈ ਦੇ ਰਹੇ ਨੇ। ਤੇ ਇੱਕ ਤਸਵੀਰ ਇਹ ਸਾਹਮਣੇ ਆਈ ਹੈ ਜਦੋਂ AjitPawar ਦੇ ਜੋ ਪਰਿਵਾਰਕ ਮੈਂਬਰ ਨੇ, ਜੋ ਉਹਨਾਂ ਦੇ ਪੁੱਤਰ ਨੇ, ਉਹ ਆਖਰੀ ਵਾਰ ਜੋ ਅਗਨੀ ਅਗਨ ਭੇਟ ਕਰਨ ਦੀ ਜੋ ਰਸਮ ਹੁੰਦੀ ਹੈ ਉਹ ਨਿਭਾਉਂਦੇ ਨਜ਼ਰ ਆ ਰਹੇ ਨੇ। ਥੱਲੇ ਇੱਕ ਵੱਡਾ ਇਕੱਠ, ਜਿਸ ਥਾਂ ਤੇ ਇਹ ਸੰਸਕਾਰ ਕੀਤਾ ਗਿਆ ਉਸ ਥਾਂ ਤੇ ਜੋ ਸ਼ਖਸੀਅਤਾਂ ਨੇ ਉਹ ਮੌਜੂਦ ਸਨ। ਸਣੇ ਅਮਿਤ ਸ਼ਾਹ ਜੋ ਭਾਰਤ ਦੇ ਗ੍ਰਹਿ ਮੰਤਰੀ ਨੇ। ਇਸ ਤੋਂ ਇਲਾਵਾ ਜਦੋਂ ਇਹ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਸਨ, ਹਰ ਇੱਕ ਅੱਖ ਇੱਥੇ ਭਿੱਜੀ ਹੋਈ ਸੀ, ਖਾਸ ਕਰਕੇ ਉਹਨਾਂ ਦੇ ਜੋ ਸਮਰਥਕ ਸਨ, ਉਹਨਾਂ ਦੇ ਪਰਿਵਾਰਕ ਮੈਂਬਰ ਸਨ। ਤੁਹਾਨੂੰ ਇੱਕ ਹੋਰ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਨੇ ਸੁਨੇਤਰਾ ਪਵਾਰ ਜੋ AjitPawar ਦੇ ਪਤਨੀ ਨੇ, ਰਾਜ ਸਭਾ ਮੈਂਬਰ ਨੇ। ਜਦੋਂ AjitPawar ਦੇ ਦੇਹਾਂਤ ਦੀ ਖਬਰ ਲੱਗਦੀ ਹੈ ਉਸ ਵੇਲੇ ਸੁਨੇਤਰਾ ਪਵਾਰ ਦਿੱਲੀ ਦੇ ਵਿੱਚ ਮੌਜੂਦ ਸਨ। ਇੱਕ ਪਾਸੇ ਤੁਸੀਂ ਦੇਖ ਰਹੇ ਹੋ ਉਹਨਾਂ ਦੇ AjitPawar ਦੇ ਪੁੱਤਰ ਪਿਤਾ ਨੂੰ ਆਖਰੀ ਵਾਰ ਯਾਦ ਕਰ ਰਹੇ ਨੇ, ਪਤਨੀ ਉਹਨਾਂ ਦੇ ਕੋਲ ਖੜੇ ਨੇ, ਪੁੱਤਰ ਉਹਨਾਂ ਦੇ ਪੈਰਾਂ ਕੋਲ ਬੈਠੇ ਹੋਏ ਨੇ ਤੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨੂੰ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਪਾਰਟੀ ਦੇ ਵੱਡੇ ਆਗੂ। ਸੁਨੇਤਰਾ ਪਵਾਰ ਬੇਹੱਦ ਭਾਵੁਕ ਨਜ਼ਰ ਆਏ ਕਿਉਂਕਿ ਜਦੋਂ ਪਤੀ ਦੇ ਦੇਹਾਂਤ ਦਾ ਦਾ ਸੁਨੇਹਾ ਉਹਨਾਂ ਕੋਲ ਪਹੁੰਚਿਆ, ਉਹ ਪਾਰਲੀਮੈਂਟ ਦੇ ਵਿੱਚ ਜੋ ਸੈਸ਼ਨ ਕੱਲ੍ਹ ਤੋਂ ਸ਼ੁਰੂ ਹੋਇਆ ਸੀ ਉਸ ਦੇ ਵਿੱਚ ਹਿੱਸਾ ਲੈਣ ਦੇ ਲਈ ਘਰੋਂ ਨਿਕਲੇ ਸਨ, ਪਰ ਅਚਾਨਕ ਖਬਰ ਪਹੁੰਚਦੀ ਹੈ ਕਿ ਉਹਨਾਂ ਦੇ ਪਤੀ ਇਸ ਹਾਦਸੇ ਦਾ ਸ਼ਿਕਾਰ ਹੋ ਗਏ। ਤਾਂ ਕਿਸੇ ਤਰ੍ਹਾਂ ਉਹ ਆਪਣੇ ਪਰਿਵਾਰਕ ਮੈਂਬਰਾਂ ਨਾਲ ਦਿੱਲੀ ਤੋਂ ਮਹਾਰਾਸ਼ਟਰ ਦੇ ਪੁਣੇ ਜੋ ਬਾਰਾਮਤੀ ਇਲਾਕਾ ਹੈ ਉੱਥੇ ਪਹੁੰਚੇ ਤੇ ਉਹਨਾਂ ਦੇ ਤੁਸੀਂ ਦੇਖ ਰਹੇ ਹੋ ਕਿ ਪੁੱਤਰ, AjitPawar ਦੇ ਪੁੱਤਰ ਪਿਤਾ ਨੂੰ ਦੇਖ ਕੇ ਆਖਰੀ ਵਾਰ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਪਤਨੀ ਨੇ ਸੁਨੇਤਰਾ ਪਵਾਰ ਤੇ ਉਹਨਾਂ ਦੇ ਕੋਲ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਪਹੁੰਚੇ ਹੋਏ ਨੇ ਤੇ ਦੇਵੇਂਦਰ ਫੜਨਵੀਸ ਵੀ ਤੁਹਾਨੂੰ ਤਸਵੀਰ ਵਿੱਚ ਦਿਖਾਈ ਦੇ ਰਹੇ ਨੇ ਜੋ ਕਿ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ। ਤਾਂ ਸਿਆਸੀ ਖੇਤਰ ਦੇ ਵਿੱਚ ਇਸ ਘਟਨਾ ਦੀ ਬਹੁਤ ਵੱਡੇ ਪੱਧਰ ਤੇ ਚਰਚਾ ਹੈ। ਅਮਿਤ ਸ਼ਾਹ ਨੇ ਆਖਰੀ ਵਾਰ ਦਰਸ਼ਨ ਵੀ ਕੀਤੇ AjitPawar ਦੇ ਤੇ ਜੋ ਲੋਕਾਂ ਦਾ ਇਕੱਠ ਹੈ ਉਹ ਬਹੁਤ ਵੱਡਾ ਇਕੱਠ ਸੀ ਤੇ ਇਹ ਤਸਵੀਰ ਅੱਜ ਪੂਰੇ ਭਾਰਤ ਦੇ ਵਿੱਚ ਵਾਇਰਲ ਵੀ ਹੋ ਰਹੀ ਹੈ, ਚਰਚਾ ਦਾ ਵਿਸ਼ਾ ਵੀ ਬਣੀ ਹੋਈ ਹੈ ਕਿ ਅਜਿਹਾ ਆਗੂ ਜਿਸ ਨੂੰ ਲੋਕ ਪਿਆਰ ਨਾਲ ਦਾਦਾ ਕਹਿੰਦੇ ਹੁੰਦੇ ਸੀ ਤੇ ਇਹ ਵੀ ਕਹਿੰਦੇ ਹੁੰਦੇ ਸੀ ਕਿ ਗਰੀਬਾਂ ਦਾ ਮਸੀਹਾ, ਜ਼ਮੀਨ ਨਾਲ ਜੁੜਿਆ ਹੋਇਆ AjitPawar ਅੱਜ ਨਹੀਂ ਰਿਹਾ। ਮਹਾਰਾਸ਼ਟਰ ਦੇ ਸਿਆਸਤ ਦੇ ਦਾ ਧੁਰਾ ਵੀ ਸਨ, ਵੱਡੇ ਆਗੂ ਸਨ, ਕਿਉਂਕਿ ਸ਼ਰਦ ਪਵਾਰ, ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਨਿਤਿਨ ਗਡਕਰੀ ਆਵਾਜਾਈ ਮੰਤਰੀ ਨੇ ਭਾਰਤ ਦੇ, ਉਹ ਖੁਦ ਨਾਗਪੁਰ ਤੋਂ ਆਉਂਦੇ ਨੇ, ਯਾਨੀ ਮਹਾਰਾਸ਼ਟਰ ਤੋਂ ਆਉਂਦੇ ਨੇ, ਉਹ ਵੀ ਪਹੁੰਚੇ ਹੋਏ ਸਨ। ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸਨ, ਸਭ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਆਖਰੀ ਸਮੇਂ ਦੇ ਵਿੱਚ AjitPawar ਦੇ। ਤੇ ਇਸ ਸਮੇਂ ਇਹ ਤਸਵੀਰ ਸਾਰੇ ਪਾਸੇ ਚਰਚਾ ਦਾ ਵਿਸ਼ਾ ਬਣੀ ਹੋਈ ਕਿ ਆਖਿਰਕਾਰ ਜੇ ਆਗੂ ਹੋਵੇ ਤਾਂ ਇਸ ਤਰ੍ਹਾਂ ਦਾ ਆਗੂ ਹੋਵੇ, ਕਿਉਂਕਿ ਇਹ ਜੋ ਇਕੱਠ ਹੈ ਦੱਸਦਾ ਹੈ ਕਿ ਆਗੂ ਦਾ ਬੇਸ ਕਿੰਨਾ ਵੱਡਾ ਸੀ, ਉਹ ਗਰਾਸ ਰੂਟ ਨਾਲ ਜੁੜਿਆ ਹੋਇਆ ਕਿੰਨਾ ਸੀ। ਕੱਲ ਪ੍ਰਧਾਨ ਮੰਤਰੀ ਮੋਦੀ ਨੇ ਵੀ ਇਹੀ ਗੱਲ ਕਹੀ ਸੀ ਕਿ ਲੋਕਾਂ ਨਾਲ ਜੁੜੇ ਹੋਏ, ਜ਼ਮੀਨ ਦੇ ਨਾਲ ਜੁੜੇ ਹੋਏ AjitPawar ਅਜਿਹੇ ਆਗੂ ਸਨ ਜਿਨ੍ਹਾਂ ਨੂੰ ਅੱਜ ਸਾਰਾ ਦੇਸ਼ ਯਾਦ ਕਰ ਰਿਹਾ। ਤੇ ਕੱਲ ਅਸੀਂ ਕੁਝ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ, ਜਿੰਨੇ ਵੀ ਐਮਪੀ ਸਨ ਜਦੋਂ ਉਹ ਪਾਰਲੀਮੈਂਟ ਦੇ ਵਿੱਚ ਜਾ ਰਹੇ ਸਨ ਆਪਣੀ ਜੋ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੇ ਲਈ, ਉਹਨਾਂ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਕਿਸੇ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋਇਆ ਸੀ। ਇਹ ਤੁਸੀਂ ਦੇਖ ਰਹੇ ਹੋ ਫਾਈਲ ਤਸਵੀਰਾਂ ਸੀ AjitPawar ਦੀ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹੀ AjitPawar ਨੇ ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਵਜੋਂ ਕਈ ਵਾਰ ਸੇਵਾਵਾਂ ਨਿਭਾਈਆਂ ਤੇ ਹੁਣ ਵੀ ਉਪ ਮੁੱਖ ਮੰਤਰੀ ਸਨ। ਤੇ ਪਰ ਕੱਲ ਦਾ ਜੋ ਮੰਦਭਾਗਾ ਦਿਨ ਸੀ ਉਹ ਕਿਸੇ ਦੇ ਜ਼ਿਹਨ ਦੇ ਵਿੱਚ ਨਹੀਂ ਹੋਣਾ ਕਿ ਕੁਝ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਏਗੀ ਤੇ ਇੱਕ ਵੱਡਾ ਆਗੂ, ਭਾਰਤ ਦੀ ਸਿਆਸਤ ਦਾ ਵੱਡਾ ਆਗੂ ਸਾਰਿਆਂ ਨੂੰ ਅਲਵਿਦਾ ਕਹਿ ਜਾਏਗਾ। ਤਾਂ ਸੀਸੀਟੀਵੀ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਜਦੋਂ ਇਹ ਹਾਦਸਾ ਵਾਪਰਿਆ। ਜੋ ਜਹਾਜ਼ ਹੈ ਪ੍ਰਾਈਵੇਟ ਜੈਟ ਸੀ, ਇਸ ਨੂੰ ਕੰਟਰੋਲ ਕਰਨਾ ਔਖਾ ਹੋ ਗਿਆ ਸੀ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਟੈਕਨੀਕਲ ਕਾਰਨ ਸੀ ਜਾਂ ਕੋਈ ਹੋਰ ਕਾਰਨ ਸੀ, ਪਰ ਇਹ ਜੋ ਅੱਗ ਦਾ ਗੁਬਾਰ, ਧੂਏ ਦਾ, ਅੱਗ ਦਾ ਭਾਂਬੜ ਜੋ ਤੁਸੀਂ ਦੇਖ ਰਹੇ ਹੋ, ਇਹ ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋ ਗਿਆ। ਤੇ ਆਖਰੀ ਪਲ ਉਹੀ ਸੀ ਜਦੋਂ ਉਹਨਾਂ ਦੀ ਮੌਤ ਤੋਂ ਪਹਿਲਾਂ ਇਹ ਜੋ ਹਵਾ ਦੇ ਵਿੱਚ ਜਹਾਜ਼ ਸੀ ਉਹ ਇੰਬੈਲੈਂਸ ਹੋਇਆ, ਆਪਣਾ ਜੋ ਕੰਟਰੋਲ ਉਹ ਗਵਾ ਕੇ ਉਹ ਜ਼ਮੀਨ ਤੇ ਆ ਡਿੱਗਿਆ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਅੱਗ ਲੱਗੀ। ਦੂਜੇ ਪਾਸੇ ਉਹ ਤਸਵੀਰ ਤੁਸੀਂ ਦਿਖਾ ਦੇਖ ਰਹੇ ਹੋ। ਤਾਂ ਇਹ ਤਸਵੀਰਾਂ ਨਾਲ ਤੁਹਾਨੂੰ ਛੱਡ ਜਾਂਦੇ ਹਾਂ ਜਦੋਂ ਬਾਰਾਮਤੀ ਦੇ ਵਿੱਚ ਆਖਰੀ ਰਸਮਾਂ ਵੇਲੇ AjitPawar ਨੂੰ ਆਖਰੀ ਅਲਵਿਦਾ ਕਹਿਣ ਵੇਲੇ ਉਹਨਾਂ ਦੇ ਜੋ ਸਮਰਥਕ ਸੀ, ਉਹਨਾਂ ਨੂੰ ਚਾਹਣ ਵਾਲੇ ਸੀ, ਉਹ ਪਹੁੰਚੇ ਹੋਏ ਸਨ।
हवेत तीन वेळा फायर करून बंदुकीची सलामी दिली जाते.
नस्यानो देशानामे वस्याशुकुमेनाः प्रप्रदातारन्तारिख ऊर्जन्नो देहि द्विपदे चतुःपदे।
पुढच्या बाजूला येण्याचा प्रयत्न कृपया कोणी करू नका, सगळ्यांना नम्र विनंती आहे. मागच्या बाजूला गेट आहे, त्या मागच्याच बाजूने हळूहळू आपण बाहेर पडूया. बाहेर प्रचंड गर्दी आहे, खूप गर्दी आहे. हळूहळू मागच्या बाजूने बाहेर पडा. सर्वांना नम्रपूर्वक आवाहन करण्यात येत आहे.